ਇਹ ਐਕਸ਼ਨ ਬਹੁਤ ਹੀ ਫਤਿਹਾਰ ਜੋ ਸਾਡੇ ਆਪ ਦਾ ਮੰਤਰੀ ਪੰਜਾਬ ਸਿੱਖਿਆ ਮੰਤਰੀ ਜੀ ਅੱਜ ਪਟਾਲਾ ਕਮੇਟੀ ਨੇ ਮੈਨੂੰ ਦਾ ਪਟਾਲਾ ਮੰਤਰੀ ਤੇ ਜਿਹੜੀਆਂ ਜਹਰਾਇਆਂ ਤੋਂ ਸਵਾਲ ਕਰਤਾ ਪਰ ਸਤਿ ਸ੍ਰੀ ਅਕਾਲ ਜੀ ਇਹਨਾਂ ਨੇ ਹਮੇਸ਼ਾ ਖਾਨੂੰ ਇੱਕ ਸੇਧ ਦਿੱਤੀ ਹੈ ਇੱਕ ਪ੍ਰੇਰਨਾ ਦਿੱਤੀ ਹੈ ਅਚਰੋ ਬਟਾਲਾ ਦੇ ਵਿੱਚ ਹਾਂਜੀ ਇਹ ਹਾਜ਼ਰ ਹੋ ਤੁਸੀਂ ਅਰਾਸ਼ੀ ਪੰਜਾਬ ਦਾ ਬੋਲ ਦੇ ਸ਼ਿਸ਼ਕਤੀ ਸ਼ਰਵਾ ਜੀ ਐਕਮੰਦ ਦਾ ਦਾਲਪਾਲ ਜੀ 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 ਕਾਰਜ ਕਰਤਾ ਮਾਤਰੀ ਸ਼ਕਤੀ ਜੀਆ ਪਹਿਣਾ ਔਰ ਸਭ ਤੋਂ ਸਰਕਾਰ ਜੋ ਜਿਨ੍ਹਾਂ ਨੂੰ ਅੱਜ ਜੀ ਸਪੈਸ਼ਲ ਬੁਲਾਇਆ ਹੈ ਪ੍ਰੈਸ ਵਾਲੇ ਜੀ ਵੀ ਜਿਨ੍ਹਾਂ ਨੇ ਹਮੇਸ਼ਾ ਹੀ ਹਮਸਾ ਬੰਦੇ ਨੇ ਕਾਹੋ ਜੀ ਕੋਈ ਫਦਾ ਜੀਨੇ ਦਿੱਤਾ ਹੁੰਦਾ ਹੈ ਤੇ ਬਿਲਕੁਲ ਟਾਈਮ ਦੇ ਤੇ ਪੂਰਾ ਜੋ ਇਹਨਾਂ ਦੇ ਕੋਲ ਹੈ ਸੱਚਾਈ ਨੂੰ ਸਾਹਮਣੇ ਲਿਆਉਣ ਦੀ ਤਾਕਤ ਕੋਈ ਨਾ ਕੋਲ ਹੈ ਮੈਂ ਸਭੀ ਦਾ ਸਭ ਤੋਂ ਵਧੀਆ ਧੋਲ के अंदर जो मौजूदा रही है तो योजना के तहत देश के प्रधानमंत्री श्री नरेंद्र भाई मोदी जी ने यह योजना पहला सौ दिन का क्रम थी हम मोदी जी ने एक सौ पच्ची दिन करता पच्ची दिन पच्चीस दिन काम उधार ਪੜਾਣ ਜੀ ਆਪੇ ਨਾ ਮੈਂ ਬੇਨਤੀ ਕਰਤਾ ਆਪਣੇ ਬਹੁਤ ਹੀ ਰਿਸਪेक्टेड ਇੱਕ ਸਤੂਰ ਜੀ ਨੂੰ ਕੋਸ਼ਿਸ਼ ਕਰਨ ਦੀ ਆਸ ਜੇ ਤਾਂ ਬਹੁਤ ਬੋਲਤਾ ਇਸ ਰਾਪਰਧਾਨ ਜੀ ਨੇ ਦੱਸਿਆ ਕਿ ਨਰੇਗੋਰ ਜੀਰਾਮ ਜੀ ਐਬ੍ਰੀਵੀਏਸ਼ਨ ਹੈ ਬੰਨੇ ਪੂਰਾ ਪੂਰਾ ਨਾਮ ਤਾਂ ਨੈਸ਼ਨਲ ਰੂਰ ਰੋਜ਼ਗਾਰ ਗਾਂਤੀ ਯੋਜਨਾ ਆਤਵਾ ਗਾਂਧੀ ਮਰਨ ਅਗਵਾ ਦੇ ਬਾਅਦ ਇਧਰ ਨੈਸ਼ਨਲ ਰੂਰ ਰੋਜ਼ਗਾਰ ਗਾਰੰਟੀ ਅੰਦជីវਕ ਰੋਜ਼ ਰੋਜ਼ ਯੋਜਨਾ ਜੀਰਾਂਮ ਜੀਵਨ ਜੰਦਗਾ ਸੋ ਜਿਹੜਾ ਜੀਰਾਂਮ ਜੀ ਆ ਉਹ ਤੇ ਰਾਮਦਾਲਾ ਖਜ਼ਾਨੇ ਜਿਹੜਾ ਮਨਰੇਗਾ ਉਹਦੀ ਗਾਂਧੀ ਦਾ ਖਜ਼ਾਨਾ ਇਸ ਤਰ੍ਹਾਂ ਇੱਕ ਭ੍ਰਮ ਕਾਂਗਰਸ ਨੇ ਫੈਲਾਵਾ ਸ਼ੁਰੂ ਕਰਤਾ ਕਿ ਮਹਾਤਮਾ Gandhi ਦਾ ਨੌਕਟਾ ਇਹ ਮਨਰੇਗਾ ਪੜੀ ਜਾਈਏ ਤਾਂ ਭਗਵਾਨ Gandhi ਨੇ ਕਪੜੇ ਏਦਾਂ ਹੀ ਜਦੋਂ ਜਿਹੜਾ ਰਾਮਜੀ ਦਾ ਨਾਮ ਆ ਗਿਆ ਰਾਮਜੀ ਦਾ ਨਾਮ ਹੀ ਪੱਤੀ ਸੋ ਨਾਵਾ ਦੇ ਵਿੱਚ ਨਹੀਂ ਜਾਣ ਦੀ ਲੋੜ ਹੁੰਦੀ। ਨਾਮ ਤਾਂ ਉਹਨਾਂ ਨੇ ਵੀ ਨਰੇਗਾ ਤੋਂ ਅਮਰੀਕਾ ਕੀਤਾ। ਸਵਾਲ ਤਾਂ ਇਹ ਨਹੀਂ ਸੀ ਕੰਟੈਂਟ ਕੀ ਆ ਵਿੱਚ ਸਬਜੈਕਟ ਕੀ ਆ ਲੋਕਾਂ ਨੂੰ ਕਾ ਫਾਇਦਾ ਕੀ ਆ। ਮੇਨ ਗੱਲ ਤਾਂ ਇਹ ਆ ਕਿ ਖਿਆਲੀ। ਅਰ ਪ੍ਰਧਾਨ ਜੀ ਨੇ ਆਪਣੇ 3 ਲਾਈਨਾਂ ਦੀ ਪੁੰਡਕਾ ਦੇ ਵਿੱਚ ਕਾਫੀ ਕੁਝ ਕਲੀਅਰ ਵੀ ਕਰ ਦਿੱਤਾ। ਇਹ ਜਿਹੜਾ 2005 ਦੇ ਵਿੱਚ ਨਰੇਗਾ ਬਣਿਆ ਸੀ। ਇਸ ਕਰਕੇ ਬਣਿਆ ਸੀ ਕਿ ਜੇ ਉਹਨਾਂ ਕੋ ਤੇ ਕਾਲ ਪੈ ਜਾਣਾ ਸੁਪਾ ਪੈ ਜਾਣਾ ਕੰਮ ਨਾ ਹੋਣਾ ਉਸੇ ਲਈ ਜੋ ਮੈਂ ਦੂਰ ਸੀ ਇੰਦਾਮ ਚ ਰਹਿਣ ਵਾਲੇ ਉਹਨਾਂ ਨੂੰ ਕੋਈ ਰਸਤਾ ਨਹੀਂ ਹੁੰਦਾ ਉਹਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਸਾਨੂੰ ਕਰੋਨਾ ਚ ਵੀ ਦੇਖਣ ਨੂੰ ਮਿਲਿਆ ਜਿਸ ਨੇ ਸਾਰੇ ਰੋਜ਼ਗਾਰ ਦੇ ਰਸਤੇ ਬੰਦ ਸੀ ਤਾਂ ਨਿਰੇਕਾਰੇਟ ਆ ਡਿ ਲੱਗ ਜਾਂਦੀ ਸੀ ਸੋ ਗਰੀਬ ਲੋਕ ਜਿਹੜਾ ਔਰ ਪਿੰਡੂ ਗਰੀਬ ਲੋਕ ਜਿਹੜੇ ਜਿਹੜਾ ਕੋਲ ਹੋਰ ਕੋਈ ਸਾਧਨ ਨਹੀਂ ਉਨਾ ਵਾਸਤੇ ਇੱਕ ਰੋਜ਼ਗਾਰ ਦੀ ਗਰੰਟੀ ਯੋਜਨਾ ਚੱਲ ਰਹੀ ਸੀ ਔਰ ਚੱਲ ਰਹੀ ਸੀ ਇਸ ਵਿੱਚ ਚੱਲਦੀ ਆ ਉਹਦੇ ਵਿੱਚ ਕਮੀਆਂ ਵੀ ਲੱਗਦੀਆਂ ਆ ਉਹ ਤੇ ਸੁਧਾਰ ਵੀ ਜਿਹੜੀ ਸਬੰਧ ਸਹਾਇਤੀੰਦੀ ਆ ਜਾਲ ਜਿਹੜੇ ਵਿਚਾਰ ਵਿਸ਼ੇਸ਼ ਸਹਾਇਤੀੰਦੀ ਆ ਉਸੇ ਸੁਧਾਰ ਵੀ ਕਰਦੀ ਆ ਹਰ ਕੋਣ ਸੁਆ ਰਹਿੰਦੇ ਆ ਕਮੀਆਂ ਦਾ ਪਤਾ ਉਸਰੇ ਚੱਲਦੀਆਂ ਜਿਸਲੇ ਅ ਤੁਸੀਂ ਕਿਸੇ ਚੀਜ਼ ਨੂੰ ਲਾਗੂ ਕਰਦੇ ਹੋ ਸੋ ਨਰੇਗਾ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਜਿਹੜੀਆਂ ਉਹ ਪਾਈਆਂ ਗਈਆਂ ਉਹਦੇ ਵਿੱਚ ਡੈਗ ਦੀ ਰਿਪੋਰਟ ਨੇ ਵੀ ਦੱਸਿਆ ਕਿ ਬੜੇ ਸਾਰੇ ਖੋਸ ਲੇਬਰ ਜਿਹਨਾਂ ਕੰਦੇ ਅਸੀਂ ਫਰਜੀ ਲੋਗ ਜਿਹੜੇ ਅਗੇ ਆ ਉਹਨਾਂ ਦੇ ਨਾਮ ਲਿਖ ਕੇ ਉਹਨਾਂ ਦੇ ਕਾਰਡ ਬਣਾ ਕੇ ਪੈਸੇ ਦੇ ਦਿੰਦੇ ਰਹੇ ਔਰ ਬੋਟੇਗਾ ਕੰਮੇ ਨੇ ਲੋਕਾਂ ਨੂੰ ਦਿੱਤੇ ਗਏ फेबरिटिज्म ਹੋਇਆ ਕੰਮ ਦੇ ਨਾਲ ਤਨ ਮੇਜਨਾ ਕਾਰਕੋਲ ਰੱਖ ਲੈ ਜਿਸ ਤਰ੍ਹਾਂ ਨੀਆਂ ਬਹੁਤ ਬੜੀਆਂ-ਬੜੀਆਂ ਖਾਨੀਆਂ ਹੋਈਆਂ ਕਪਲੇਵਾਜੀਆਂ ਆਈਆਂ ਇੱਕ ਅਮਰੀਕਾ ਪ੍ਰਸ਼ਤਾਚਾਰ ਦਾ ਇੱਕ ਸੈਂਟਰ ਬਣ ਗਿਆ ਬਹੁਤ ਵੱਡੀ ਰਕਮਾਂ ਦੀ ਹੈ ਬਹੁਤ ਵੱਡੀ ਯੋਜਨਾ ਉਹਦੇ ਚ ਪ੍ਰਸ਼ਤਾਚਾਰ ਵੀ ਬਹੁਤ ਵੱਡੇ ਲੈਵਲ ਤੇ ਸੀ ਇੱਕ ਅਮਰਜੀਤ ਚਨਾ ਕਮੇਟੀ ਬਣੀ ਉਹਨਾਂ ਨੇ ਆਪਣੀ ਬਹੁਤ ਡਿਟੇਲਡ ਰਿਪੋਰਟ ਦਿੱਤੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਾਰੇ ਪਹਿਲੂਆਂ ਨੂੰ ਟੱਚ ਕੀਤਾ ਅਮਰੀਕਾ ਦੇ ਵਿੱਚ ਰੋਜ਼ਗਾਰ ਤਾਂ ਮਿਲਦਾ ਸੀ ਪਰ ਉਹ ਰੋਜ਼ਗਾਰ ਪ੍ਰੋਡਕਟਿਵ ਨਹੀਂ ਸੀਗਾ ਗ੍ਰੀਨ ਕਾਸੇ ਮਿਲ ਗਏ ਠੀਕ ਆ ਇਧਰੋਂ ਟੋਆ ਪੁੱਟਿਆ ਉਧਰੋਂ ਆ ਅਗਲੀ ਵਾਰੀ ਉਹ ਟੋਇਲ ਮੁੜ ਕੇ ਲੱਭੇ ਨੇ ਕਿਤੇ ਵੀ ਇਸlal ਦੀ ਇੰਸ਼ੋਰੈਂਸ ਨਹੀਂ ਸੀ ਕਿਵੇਂ कि कोई सस्टेन्ड डिवेलमेंट हो कोई ऐसी डिवेलपमेंट आने वाले दस भीह साल पिंडा भी वरत की जा सी कोई स्थायी डिवेलपमेंट हुई नहीं इस दौरान अमेरिका च इन्ना पैसा इना तो ही पैसा लग गया विकसित भारत वाल चल रहे हैं मोदी जी ने विकसित भारत का संकल्प लिया बहुत वही गल ਬੇਟਾ ਕਾਂਗਰਸੀਆਂ ਸਰਕਾਰਾਂ ਚ ਸਿਰਫ ਉਹਨਾਂ ਲਈ ਕੀ ਕੋਈ ਸੱਚੀ ਤਾਂ ਅੰਦਾਜ਼ੇ पे ਠੂਠਾ ਲਿਆ ਬਸ ਆ ਲੈ ਕੇ ਬਾਹਲੇ ਮੋਕਾਂ ਚਲੇ ਗਏ ਪੈਸੇ ਮੰਗਣ ਐਸੇ ਦੇਦੇ ਹੋਰ ਯਾਰੇ ਭਾਲਤੇ ਚਾਹਣੇ ਜੱਜ ਬੰਦ ਤੇ ਗਰੀਬਾਂ ਚ ਤੇ ਫੇ ਭੁੱਖੇ ਰਹੇ ਪਰ ਵਿਕਸਿਤ ਭਾਰਤ ਦਾ ਸੰਕਲਪ ਲੈਣਾ ਆਪਣੇ ਆਪ ਨੂੰ ਇੱਕ ਗਲਡ ਕੋਟਰੀ ਬਣਾਣਾ ਇਹ ਇੱਕ ਬਹੁਤ ਵੱਡਾ ਚੈਲੰਜਰ ਇਹ ਕੋਈ ਸੁਪਨਾ ਨਹੀਂ ਹੈ ਇੱਕ ਸੰਕਲਪ ਆ ਸੋਸ ਸੰਕਲਪ ਨੂੰ ਸਟੀਚਨੋ ਕੌਂਚ ਨੇ ਲੈਣ ਨੂੰ ਮੀਟ੍ਰਿਕ ਕਰਨ ਲਈ ਆ ਚੀਜ਼ਾਂ ਨੂੰ ਵਿੱਚ ਸੁਧਾਰ ਬਹੁਤ ਵੱਡੀ ਲੋੜ ਆ ਸੁਧਾਰ ਦੀ ਔਰ ਸਸਟੇਨਡ ਡਿਵੈਲਪਮੈਂਟ ਦੀ ਬਹੁਤ ਲੋੜ ਆ ਇੰਡਾਜ ਬਹੁਤ ਸਾਰੀਆਂ ਐਸੇ ਡਿਵੈਲਪਮੈਂਟ ਦੀਆਂ ਚੀਜ਼ਾਂ ਦੀ ਲੋੜ ਆ ਜਿਹੜੀ ਅੱਜ ਤੱਕ ਅਮਰੀਕਾ ਦੇ ਕਰੋੜਾ ਰੁਪਏ ਇਕਵਿਫੈਂਸੀ ਲੱਗਣੇ ਨੇ ਬਾਸਿਕ ਉਹ ਇਹਦੇ ਵਿੱਚ ਦੋ ਚੀਜ਼ਾਂ ਨੂੰ ਸਥਾਈਤਾ ਦੱਤਾ ਹੈ ਜਿਹੜੀ ਨਵਾਂ ਆਪਣਾ ਨੂਨ ਆਇਆ ਹੈਗਾ ਵਿਸ਼ੇਸ਼ ਭਰਤੀ ਰੰਦੀ ਇਕ ਤਾਂ ਰੋਜ਼ਗਾਰ ਤੋਂ ਅਜੀਬਕਆਰ ਰੋਜ਼ਗਾਰ ਇੱਕ ਟੈਂਪਰੇਰੀ ਫੇਸ ਆ ਤੁਹਾਨੂੰ ਪਤਾ ਹੈ ਕਿ ਤੁਸੀਂ ਕੰਮ ਕਰਦੇ ਆ ਅੱਜ ਨੌਜਵਾਨ ਕੱਲਾ ਰੋਜ਼ਗਾਰ ਨਾਲ ਸੈਟੀਸਫਾਈਡ ਨਹੀਂ ਆ ਅੱਜ ਦੀ ਬੇਸ਼ਰਮ ਰੋਜ਼ਗਾਰ ਨਾਲ ਸੈਟੀਸਫਾਈ ਨਹੀਂ ਆ ਬੱਚਿਆਂ ਨੂੰ ਸਕਿੱਲ ਦਿੱਤੀ ਜਾਵੇ ਉਹਨਾਂ ਨੂੰ ਟ੍ਰੇਨ ਕੀਤਾ ਜਾਵੇ ਉਹਨਾਂ ਨੂੰ ਸਿਖਾਇਆ ਜਾਵੇ ਔਰ ਜਿਆਦਾ ਕਮਾਈ ਵਾਲਾ ਮਜ਼ਦੂਰ ਮਿਸਤਰੀ ਬਣ ਸਕੇ ਮਿਲ ਕਾਰਪੈਂਟਰ ਨੌਜਵਾਨ ਬਣ ਸਕੇ संभव नहीं रोजगार तो आजीविका वाले अजीबा लगी नौजवान उन्होंने ट्रेन किया जाएगा ताकि आने वाले समय चाह कम कर सकन ज्यादा देश प्रोडक्टिविटी दे ਔਰ ਦੂਸਰਾ ਡਵੈਲਪਮੈਂਟ ਜਿਹੜੀ ਆ ਉਹ ਸਥਾਈ ਹੋਵੇ ਮਾਲਕੀ ਨਾ ਮੈਂ ਬੋਲਿਆ ਕਾਂਗਰਸ ਨੂੰ ਚੰਗੀਆਂ ਚੀਜ਼ਾਂ ਪਸੰਦ ਨਹੀਂ ਹੈ 60 ਸਾਲ ਉਹਨਾਂ ਨੇ ਇਤਨੇ ਵਾਅਦੇ ਤੇ ਉਹਨਾਂ ਜੇ ਕੋਈ ਅੱਛੀ ਚੀਜ਼ ਆਣ ਲੱਗੀ ਆ ਤਾਂ ਚਾਹੇ ਮਾਪਾਂ ਦੀ ਨਵਾਂ ਟਾਰਟਾ ਚਾਹੇ ਰਾਮਜੀ ਕੋਲ ਆਂਦਾ ਚਾਹੇ ਮੈਂ ਰਾਣਾ ਬੇ ਲੋਕਾਂ ਨੂੰ ਗੁੰਮਰਾਹ ਕਰਨੇ ਜੇ ਕਿੰਨੇ ਐਕਸਪਰਟ ਹੈ ਲੋਕ ਕਹਿੰਦੇ ਜੀ ਮਿਰੇਂਗਾ ਖਤਮ ਹੋ ਜਾਣੀ ਔਰ ਮਜ਼ਦੂਰ ਦਿਹਾੜੀਦਾਰ ਵਿਹਲੇ ਹੋ ਜਾਣ। ਦੇ ਆਰ ਬੀਂਗ ਗਿਵਨ ਮੋਰ ਓਪਰਚੁਨਿਟੀ ਐਂਡ ਬੈਟਰ ਓਪਰਚੁਨਿਟੀ ਸੋਦੇ 150 ਦਿਨ ਹੋ ਜਾਣਾ ਤਾਂ ਦਿਹਾੜੀਦਾਰ ਵਿਹਲਾ ਆ ਜਾਂਦਾ। ਪੱਖੋਂ ਇਹ ਜਿਹੜਾ ਕਾਨੂੰਨ ਆ ਜੇ ਕੋਈ ਇਹਦੇ ਵਿੱਚ ਦੇਖੋ ਤੁਸੀਂ ਇਹ ਪਹਿਲਾਂ ਦਾ ਬਜਟ 33000 ਕਰੋੜ ਦਾ ਚੱਲ ਰਿਹਾ ਸੀ ਤੇ ਹੁਣ 1,52,083 ਕਰੋੜ ਦਾ ਬਜਟ ਬਣਨਾ ਆ। ਦੇ ਵਿੱਚ ਨਾਲ ਜੁਆਇੰਟ ਰਿਸਪੌਂਸਿਬਿਲਟੀ ਸੂਬਿਆਂ ਦੀ ਗਈ ਭਾਗੀਦਾਰੀ ਤਾਂ ਕਿ ਸੂਬੇ ਵੀ ਰਿਸਪੌਂਸਿਬਿਲਟੀ ਸੰਭਲ 60 40 ਰੇਸ਼ੋ ਨਾਲ ਇਹ ਸਕੀਮ ਚੱਲਨੀ ਹੈ ਅਡਿਵਲ ਦੀ ਸਕੀਮ ਹੋ ਗਈ ਆ ਪੰਜਾਬ ਨੇ ਦੇਖਾ ਵਾਲੀ ਇੰਡੀਆ ਦੀ ਸਕੀਮ ਆ ਪਹਿਲੀ ਗੱਲ ਹੈ ਕਾਂਗਰਸ ਦੂਸਰੀ ਗੱਲ ਕਾਂਗਰਸ ਕਿਉਂਕਿ ਸਾਰੇ ਰਾਜਾਂ ਚੋਂ ਹੁਣ ਕੋਈ ਕਾਂਗਰਸ ਦੇ ਰਾਜਾਂ ਨਹੀਂ ਨੇ ਬੀਜੇਪੀ ਦੇ ਰਾਜਾਂ ਨੇ ਇਹਨਾਂ ਨੂੰ ਤੇ ਨੈਸ਼ਨਲ ਲੈਵਲ ਦੀ ਸਟੇਟ ਦੀ ਰਿਸਪੌਂਸਿਬਿਲਟੀ ਕਿ ਕਿਉਂ ਨਹੀਂ ਹੋਵੇ ਕਿਉਂ ਨਹੀਂ ਹੋਵੇ ਦੱਸ ਸਟੇਟ ਦੀ ਕੋਈ ਜ਼ਿੰਮੇਵਾਰੀ ਨਹੀਂ ਲੋਕਾਂ ਨੂੰ ਰੋਜ਼ਗਾਰ ਦੇਣ ਦੀ ਆਪਣਾ ਬੜੀ ਚਲਾਕੀ ਨਾਲ ਚਲਾਕੀ ਨਾਲ ਕਰ ਰਿਹਾ ਓਪਨ ਕੋਈ ਚਲਾਕੀ ਨਹੀਂ ਤੇ ਓਪਨ ਬੱਚੇ ਦਿਨ ਵਧਾਏ ਚੌਥਾ ਹਿੱਸਾ ਦਿਨ ਵੀ ਨਾ ਵਧੇ ਆ ਸੋ ਇਸ ਕਰਕੇ ਸਟੇਟ ਜ਼ਿੰਮੇਵਾਰੀ ਤੋਂ ਕਿਉਂ ਭੱਜੇ ਅੰਦਰ ਸਟੇਟ ਆਪਣੇ ਜਨਤਾ ਦੀ ਰੋਜ਼ਗਾਰ ਦੀ ਜ਼ਿੰਮੇਵਾਰੀ ਤੋਂ ਕਿਉਂ ਭੱਜੇ ਨੇ ਲੇਗਾ ਬੰਦ ਹੋਈ ਹੈ ਕਿ ਇੱਕ ਦੁਗਨ ਹੋਈ ਹੈ ਸੁਣ ਝੂਠ ਨਹੀਂ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਹੈ ਲੇਗਾ ਤਾਂ ਬੰਦ ਨਹੀਂ ਲੇਗਾ ਤਾਂ ਬੈਟਰ ਹੋਈ ਹੈ ਮਜ਼ਬੂਤ ਹੋਈ ਹੈ ਜਦ ਦਿਹਾੜੀਆਂ ਵੀ ਵਧੀਆਂ ਕਿਸਾਨਾਂ ਨੂੰ ਵਿੱਚ ਅਡਜਸਟ ਕੀਤਾ ਗਿਆ ਸਭ ਕੁਝ ਹੋਇਆ ਇਸ ਪੱਖੋਂ ਇਹ ਜਿਹੜਾ ਕਾਨੂੰਨ ਆ ਇਸ ਪੱਖੋਂ ਮਾੜਾ ਮੈਨੂੰ ਇਹ ਸਮਝਾਓ